ਹਾਂ
ਇਹ ਤਾਂ ਹਜੇ ਫਾਲੇ ਛੋਟੇ ਆ ਥੋੜੇ, ਅਸੀਂ ਹੋਰ ਬੜੇ ਸੋਚ ਰਹੇ ਵੀ ਲੈ ਲੂੰ ਮੈਂ।
ਹਾਂਜੀ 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 ਹਾਂ। ਤੇ ਬਾਈ ਆ ਦੇਖੋ, ਆ ਟਰਬੋ ਵੀ ਟਰਬਾ ਲੱਗਿਆ ਹੋਇਆ ਬੜਾ ਹੀ। ਹੁਣ ਤੀਆ ਬੀ ਆ ਬਾਈ, ਕੋਈ ਫਰਕ ਨਹੀਂ। ਆਹ ਦੇਖੋ ਜੀ। ਅੱਛਾ ਜੀ, ਕਿੰਨਾ ਖਰਚਾ ਆ ਗਿਆ ਆਪਣਾ ਵੀਰੇ? ਆਪਾਂ
ਚੱਕਣ ਵਾਲੇ ਲੱਗ ਗਿਆ ਖਾਣ।
ਤਰਵੰਜਾ ਦਸ ਬਾਈ, John Deere J C B ਦਾ ਮੈਂ ਇੰਜਣ ਆ। ਕਿਹੜਾ ਗੇਅਰ ਪਾਉਂਗੇ ਵੀਰੇ?
ਪਹਿਲਾਂ ਸੀ A B C M.
ਪਹਿਲੇ ਸੀ ਵਿੱਚ, ਠੀਕ ਹੈ, ਬਸ ਠੀਕ ਹੈ। ਥ੍ਰੀ ਸਪੀਡ ਹੈ ਬਾਈ। ਆਹ ਦੇਖੋ, ਆ ਪੈ ਗਏ ਬਾਈ ਪੰਦਰਾਂ ਪੰਦਰਾਂ ਦੇ ਫਾਲੇ John Deere ਮਗਰ। ਆਹ ਕਰੋ ਜੀ ਚੈੱਕ ਟਰੈਕਟਰ। ये देखिए भाइयों, कितना खेत गिला था,
कितना गिल्ला था, वहां से दबता आ रहा है।
वहां से दबता आ रहा था। ਦੋ ਹੀ ਲਾ ਦੇ ਕੰਮ ਆਪਾਂ ਨੇ, ਉਧਰ ਲਦਾਈ ਹੋ ਗਏ, ਘੁੰਮ ਰਿਹਾ ਇੱਧਰ ਆਪਣਾ ਆਗ ਪੱਤੀ ਪਾ ਬਾਈ। ਡਿਲੀਵਰੀ ਡਨ ਅੱਜ, ਮਸ਼ੀਨ ਵੀ ਆਪਾਂ ਨੇ ਕਰਤੀ ਸੇਲ। ਚੱਲ ਹਾਂ ਭਾਈ, ਲੇਜ਼ਰ ਦਾ ਕੰਮ ਕਰਦਾ ਸ਼ੁਰੂ, ਫਿੱਟ ਕਰ ਲਿਆ ਆਪਾਂ ਨੇ। ਤੇ ਉਰੇ ਨਾ ਆਪਾਂ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਤੇ ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵੀਰੇ ਆਪਣੀ ਇੱਕ ਤਾਂ ਟਰੈਕਟਰ 'ਚ ਨਵਾਂ ਇੰਜਣ ਪਾਇਆ John Deere ਵਿੱਚ J C B ਦਾ, ਤੇ ਉਹਦੇ ਉੱਤੇ ਹੈ। ਤੇ ਬਾਕੀ ਆਪਣੀ ਤੂੜੀ ਵਾਲੀ ਮਸ਼ੀਨ ਸੇਲ ਹੋ ਗਈ, ਤੇ ਬਾਕੀ ਆਪਾਂ ਨੇ ਗੰਨਾ ਗੁੰਨਾ ਵੱਢ ਲਿਆ ਜੀ। ਤੇ ਵੀਡੀਓ ਵੀਰੇ ਪਾਉਣੇ ਦਾ ਪਹਿਲਾਂ ਪਾਉਣ ਲੱਗੇ ਸੀ ਇੱਕੀ ਤਰੀਕ ਨੂੰ, ਪਰ ਜਦੋਂ ਉੱਥੇ ਸ਼ੰਭੂ ਜਿਹੜਾ ਬਾਰਡਰ ਆਪਣਾ ਹਰਿਆਣੇ ਵਾਲਾ, ਜਦੋਂ ਉਹ ਸੀਨ ਹੋਇਆ ਫਿਰ ਨਹੀਂ ਮਨ ਕਰਿਆ, ਤਾਂ ਕਰਕੇ ਨਹੀਂ ਪਾਈ, ਤਾਂ ਕਰਕੇ ਵੀਡੀਓ ਲੇਟ ਹੋ ਗਈ। ਨਹੀਂ ਤਾਂ ਬਣਾ ਕੇ ਕੱਦੀ ਰੱਖੀ ਸੀ ਵੈਸੇ, ਤਾਂ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਨਹੀਂ ਚੰਗਾ ਲੱਗਿਆ ਨਾ, ਤਾਂ ਕਰਕੇ ਲੇਟ ਹੋ ਗਏ। ਬਾਕੀ ਤਾਂ ਕੋਈ ਚੱਕਰ ਨਹੀਂ ਹੈਗਾ। ਬਾਕੀ ਵੀਡੀਓ ਫੁੱਲ ਦੇਖਿਓ, ਵਧੀਆ ਬਣਾਈ ਆ, ਪੂਰਾ ਜ਼ੋਰ ਲਾਇਆ ਆਪਾਂ ਨੇ। ਠੀਕ ਹੈ ਜੀ, ਓਕੇ, ਚਲੋ ਦੇਖੋ ਜੀ। ਆਹ ਹੈ ਬਾਈ ਲੇਜ਼ਰ ਅੱਜ ਮਾਰਨਾ ਜਿਹੜਾ ਆਪਾਂ ਨੇ। ਬਾਈ ਲੇਜ਼ਰ ਦਾ ਕੰਮ ਕਰਦਾ ਸ਼ੁਰੂ, ਫਿੱਟ ਕਰ ਲਿਆ ਆਪਾਂ ਨੇ। ਤੇ ਉਰੇ ਨਾ ਆਪਾਂ ਨੇ ਪਹਿਲਾਂ ਨਾ ਸਾਰੇ ਖੇਤ ਦਾ ਗੇੜਾ ਦੇ ਲਿਆ, ਉੱਪਰ ਨੂੰ ਉੱਪਰ ਨੂੰ ਘੁਮਾ ਲਿਆ ਲੇਜ਼ਰ। ਫਿਰ ਆਪਾਂ ਨੂੰ ਬਾਹਰ ਤੇ ਪਤਾ ਲੱਗ ਗਿਆ ਵੀ ਖੇਤ ਕਿੱਥੇ ਉੱਚਾ ਕਿੱਥੇ ਨੀਵਾਂ। ਪਹਿਲਾਂ ਤਾਂ ਲੇਜ਼ਰ ਉੱਥੇ ਫਸਿਆ, ਫਿਰ ਇੱਥੇ ਫਸਿਆ। ਹੁਣ ਆਪਾਂ ਨੇ ਜਿਹੜੀ ਆ ਉੱਚੀ ਢਾਂਗ ਹੈ ਸਾਰੀ ਉਰੇ ਵਾਲੀ ਇੱਥੇ ਲੇਜ਼ਰ ਘੁੰਮਿਆ ਵਾ ਨਾ, ਇਹ ਵੱਢ ਲੈਣੀ ਪੈਣਾ ਆਲੇ ਦੁਆਲੇ ਨੂੰ। ਉਹ ਇੱਕਣਾ ਖੁੰਝੀ ਨੀਵੀਂ ਉੱਧਰ ਸਾਈਡਾਂ ਲੱਗਾ ਨੀਵੀਆਂ ਨਾ, ਉਹ ਪਾ ਲੈਣੀਆਂ। ਉਸ ਤੋਂ ਬਾਅਦ ਜਾਂ ਖੇਤ ਸਿੱਧਾ ਜਿਹਾ ਹੋ ਗਿਆ, ਸਮਝ ਲਓ ਵੀ ਉੱਧਰ ਵੀ ਮਾੜਾ ਮਾੜਾ ਲੱਗਣ ਲੱਗ ਗਿਆ ਜਾਂ ਮਿੱਟੀ ਜਾਣ ਲੱਗ ਗਈ ਉੱਧਰ, ਫਿਰ ਆਪਾਂ ਨੇ ਹੋਰ ਡਾਊਨ ਕਰਕੇ ਸਾਰਾ ਜ਼ੀਰੋ ਕਰ ਦੇਣਾ ਇਹ। ਹੁਣ ਵੈਸੇ ਰਾਤ ਹੋਣੀ, ਰਾਤ ਨੂੰ ਤੁਹਾਨੂੰ ਦਿਖਾ ਨਹੀਂ ਸਕਦੇ, ਕੱਲ੍ਹ ਨੂੰ ਛੁੱਟੀ, ਕੱਲ੍ਹ ਨੂੰ ਦਿਖਾਊਂਗਾ ਜ਼ੀਰੋ ਜ਼ੀਰੋ ਕਰਿਆ ਵਾ। ਠੀਕ ਹੈ ਜੀ। ਬਾਕੀ ਵੈਸੇ ਆਹੀ ਉੱਚੀ ਆ ਜਿੱਥੇ ਤੱਕ ਰਾਹ ਲੱਗਿਆ ਵਾ। ਹੁਣ ਆਪਾਂ ਨੇ ਪਹਿਲਾਂ ਆਈਸੀ ਲੈਵਲ ਪਾ ਜਿੰਨੀ ਉੱਚੀ ਮਿੱਟੀ ਵੱਢ ਕੇ ਖੰਡਾ ਦੇਣੀ, ਫੇਰ ਡਾਊਨ ਕਰਕੇ ਇੱਕ ਦੋ ਉਂਗਲ ਫਿਰ ਹੋਰ ਪਾ ਦੇਣਾ, ਫਿਰ ਉਹ ਰੱਖਣਾ ਗੇੜੇ ਦੇਈ ਜਾਣੇ ਬਸ।
ਕਈ ਵਾਰ ਪਤਾ ਕਿਆ ਹੁੰਦਾ ਬਾਈ, ਅਣਜਾਣ ਬੰਦਾ ਸਿੱਧੀਆਂ ਫੰਟਾਂ ਲੱਗ ਜਾਂਦਾ ਲਾਉਣ, ਐਕਣਾ ਨਹੀਂ ਹੁੰਦਾ। ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਮਿੱਟੀ ਕਿੱਥੇ ਤੇ ਚੱਕ ਹੋਣੀ, ਕਿੱਥੇ ਗਿਰਨੀ ਆ। ਨੀਵਾਂ ਪਾਸਾ ਲੱਭੋ ਪਹਿਲਾਂ ਸਭ ਤੇ, ਤੇ ਉੱਚਾ ਪਾਸਾ ਲੱਭੋ। ਉਹ ਨੀਵੇਂ ਪਾਸੇ ਨੂੰ ਪਹਿਲਾਂ ਮਿੱਟੀ ਲੈ ਕੇ ਆਓ ਸਾਰੀ, ਫੇਰ ਲੇਜ਼ਰ ਮਾਰੇ ਦਾ ਫਾਇਦਾ ਹੈ, ਤਾਂ ਟਾਈਮ ਨਾਲ ਛੇਤੀ ਲੱਗ ਵੱਜੇ ਕਰਦਾ। ਬਾਕੀ ਚਲੋ ਮਾਰਦੇ ਆਪਾਂ ਇੰਨੇ ਸਿੱਧਾ ਹੀ ਕਰ ਲਈ ਮਾੜਾ ਜਿਹਾ। ਕੋਈ ਟਰੈਕਟਰ ਚੱਕ ਲਿਆ ਆਪਾਂ ਨੇ ਪਚਾਨਵੇਂ ਸੌ, ਲੈ ਕੇ ਚੱਲੇ ਘਰ ਨੂੰ ਹੁਣ, ਥੋੜਾ ਜਿਹਾ ਗੰਨੇ ਦਾ ਕੰਮ ਆ ਉਹ ਨਿਬੇੜ ਦਈਏ। ਟਰੈਕਟਰ ਬਾਈ ਲਗਭਗ ਪੰਜਾਹ ਦੀ ਸਪੀਡ ਭੱਜ ਰਿਹਾ ਇਸ ਟਾਈਮ, ਮੈਸੀ ਪਚਾਨਵੇਂ ਸੌ ਦੋ ਹਜ਼ਾਰ ਅਠਾਰਾਂ ਮਾਡਲ ਜਿਹੜਾ ਮੈਂ ਲਿਆ। ਉਹ ਜੀ ਬਾਬੇ ਉਹ ਘਰੇ ਪਹੁੰਚ ਗਏ, ਮਾੜਾ ਜਿਹਾ ਗੰਨਾ ਦੇਖਿਆ ਜੀ ਆਪਾਂ, ਉਧਰ ਪਈ ਨਾ ਗਿੱਲੀ ਸੀ ਇਹ, ਚੈੱਕ ਕਰੀ ਉਰੇ ਤਾਂ ਸੁੱਕੀ ਆ, ਮਾੜੀ ਜਿਹੀ ਟੋਏ ਭਰਨੇ ਪੈਣੇ ਆ, ਇਹ ਭਰ ਦੇਣੇ ਆਪਾਂ ਨੇ। ਬਾਕੀ ਹੈਪੀ ਸਾਡੇ ਨਾਲ ਠੀਕ ਹੈ। ਤੇ ਹੈਪੀ ਰੇਸ ਮਾਰੀ ਸੀਟੀ ਸੁਣਾਈ ਮਾੜੀ ਜੀ। ਹਾਂ ਬਸ ਬਸ ਚੱਲ, ਇਹਦੀ ਵੱਧ ਸੁਣਦੀ ਦੂਏ ਨਾਲੋਂ। ਜਿਹੜਾ ਰੋਪੜ ਖੜਾ ਨਾ,
ਹਾਂ ਹਾਂ,
ਜਿਹੜਾ ਰੋਪੜ ਖੜਾ ਏ, ਹਾਂ ਉਹਦੇ ਨਾਲ ਵੱਧ ਸੁਣਦੀ ਹੈ ਬਸ।
ਮਾਰਦਾ ਪੂਰੀ ਮੀਡੀ
ਹਾਂ ਭਾਈ ਤਾਂ ਠੀਕ ਠੀਕ ਜੀ ਹੋਇਆ, ਮੜੀ ਰਿਪੇਅਰ ਕਰਨੀ ਪੈਣੀ ਨਹੀਂ ਹੈਪੀ?
ਕਰਨੀ ਪੈਣੀ ਅੱਜ ਮਿੱਟੀ ਫੇਰ।
ਹਾਂ ਇਹ ਟਾਲੀ ਤਿਲਕ ਗਈ ਹੈ, ਐ ਸਫੈਦਿਆਂ ਵੱਜਣੀ। ਚੱਲ ਦੇਖਦੇ ਬਾਕੀ। ਹਾਂਜੀ ਬਾਈ ਗੰਨਾ ਵੱਢ ਰਹੇ ਹਾਂ, ਬਾਕੀ ਸਪਰੇਅ ਕਰ ਰਹੇ ਹਾਂ ਆਪਣੀ ਸਰੋਂ ਪਾ, ਗੋਭੀ ਸਰੋਂ ਪਾ, ਤੇ ਤੁਹਾਨੂੰ ਦਿਖੇ ਜਾਣਾ ਹੁਣ। ਵੈਸੇ ਗੰਨਾ ਆਪਾਂ ਨੇ ਬਾਈ ਬੀਜਿਆ ਅਠਾਰਾਂ ਅਠਾਰਾਂ ਦਾ ਬੀਜੇ ਬੀਜਦੇ ਆ ਐਤਕੀ। ਚਲੋ ਵਧੀਆ ਕਿਰਪਾ ਰਹੀ, ਗੰਨਾ ਗਿਰਿਆ ਨਹੀਂ ਹੈਗਾ, ਸਿੱਧਾ ਹੀ ਖੜਾ ਰਿਹਾ ਹੈ ਨਾ। ਹਵਾ ਚੱਲੀ ਤਾਂ ਹੈਗੀ ਪਰ ਗਿਰਿਆ ਨਹੀਂ ਹੈਗਾ ਕੁਛ, ਮੀਂਹ ਮੂੰਹ ਕਰਕੇ ਨਾ ਠੀਕ ਰਿਹਾ ਕੰਮ ਕੁੱਲ ਮਿਲਾ ਕੇ। ਕਣਕ ਵੀ ਆਪਣੀ ਬਾਕੀ ਸੋਹਣੀ ਹੋ ਗਈ। ਠੀਕ ਹੈ ਜੀ, ਦਿਖਾਉਣਾ ਮੈਂ। ਆਹ ਲਓ ਜੀ, ਆਹ ਆਪਣੀ ਕਣਕ ਹੈ ਪੂਰੀ ਐਨ ਵਧੀਆ ਟੌਪ, ਇੱਕੋ ਲੈਵਲ ਦੀ ਐ ਸਿਰੇ ਤੱਕ। ਗੰਨਾ ਆਪਣਾ ਉਹ ਵੱਢ ਹੋ ਰਿਹਾ। ਆਹ ਦੇਖੋ ਇਹ ਬਈ, ਇਹ ਹੈਗੇ ਹਿੰਮਤੀ ਆ, ਯਾਨੀ ਕਿ ਨੌ ਦਸ ਭਈਏ ਬੰਦਾ ਇਹਨਾਂ ਨੇ ਕਿੱਲਾ ਹੈ ਅੱਧਾ ਖੇਤਾਂ ਨਿਬੇੜੇ ਗਏ। ਬਸ ਕਦੋਂ ਸਪਰੇਅ ਚੱਲ ਰਹੀ ਹੈ। ਰਜੇਸ਼ ਕਰਦਾ ਬਈ ਸਾਡੇ ਤਾਂ। ਕਿ ਮੌਸਮ ਵੀ ਆ ਥੋੜਾ ਜਿਹਾ ਖਰਾਬ ਜਿਹਾ ਹੀ ਲੱਗਦਾ, ਕੱਲ ਨੂੰ ਸੋਮਵਾਰ, ਕੱਲ ਨੂੰ ਮੀਂਹ ਦੱਸਿਆ ਵਾ ਤੇ ਹਨਾ ਬੱਦਲਵਾਈ ਜੀ ਵੱਜਦਾ ਫਿਰ। ਹੋਰ ਠੀਕ ਹੈ ਜੀ, ਓਕੇ ਕੰਮ ਕਾਰ। ਤੇ ਬਾਈ ਸਪਰੇਅ ਹੋ ਰਹੀ ਆ ਸੁੰਡੀ ਦੀ, ਰਜੇਸ਼ ਕਰਦਾ ਬਈ ਸਾਡੇ ਤਾਂ, ਇਹੀ ਸਾਡਾ ਸਾਰੇ ਏਰੀਆ ਦਾ ਇਹੀ ਸਾਂਭਦਾ ਇਕੱਲਾ ਹੀ। ਇਹ ਸੁੰਡੀ ਮਾਰਨੇ ਖਾਤਰ ਕਰਨੀ ਪੈਂਦੀ ਬਾਈ।
ਚੱਲ। ਹਾਂ ਲੈ, ਹੋਇਆ ਤਾਂ ਹੈ ਨਹੀਂ ਬਾਬਾ। ਬਸ ਉਹ ਬਸ ਮਾਮਾ, ਬਸ ਬਸ, ਠੀਕ ਆ, ਓਕੇ, ਪਾਸ ਹੈ, ਪਾਸ ਹੈ। ਚੌੜੇ ਕਰੀ ਜਾਂਦਾ ਮੁੰਡਾ, ਹੌਲੀ ਹੌਲੀ ਨਿਆਣਾ ਜੇ ਕਰਦਾ ਗਾਹਾਂ। ਬਾਈ ਡਿਲੀਵਰੀ ਡਨ ਅੱਜ, ਮਸ਼ੀਨ ਵੀ ਆਪਾਂ ਨੇ ਕਰਤੀ ਸੇਲ। ਤੇ ਬਾਈ ਉਹ ਨਹੀਂ ਆਏ ਵੇ ਮਲੇਰਕੋਟਲੇ ਤੋਂ, ਗੱਡੀ ਤੇ ਮਗਰੇ ਪਾ ਕੇ ਲੈ ਕੇ ਜਾਉਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਕੀ ਹੈ ਵੀਰੇ?
ਇੰਦਰਜੀਤ ਹੈ ਵੀਰੇ ਮੇਰਾ ਨਾਮ।
ਠੀਕ ਹੈ, ਕਿੱਥੋਂ ਆਏ ਜੀ ਆਪਾਂ?
ਅੱਜ ਮੇਰੇ ਕੋਲੇ ਤੋਂ ਜੀ।
ਮਲੇਰਕੋਟਲੇ ਤੋਂ।
ਹਾਂ ਜੀ।
ਪਿੰਡ ਕਿਹੜਾ ਜੀ ਆਪਣਾ ਖਾਸ?
ਪਿੰਡ ਹੈ ਜੀ ਭੂਤਨ, ਮੇਰੇ ਕੋਲੇ ਦੇ ਨਾਲ ਹੀ।
ਅੱਛਾ ਜੀ। ਤੇ ਵੀਰੇ ਆਪਾਂ ਨੂੰ ਮਸ਼ੀਨ ਦੇ ਬਾਰੇ ਕਿੱਕਣਾ ਪਤਾ ਲੱਗਿਆ ਜੀ?
ਮੈਂ ਤੁਹਾਨੂੰ ਲੱਗਾ ਨੈੱਟ ਤੋਂ ਜੀ।
ਅੱਛਾ ਜੀ,
ਨੈੱਟ ਤੇ ਪਾਈਆਂ ਨੇ ਮਸ਼ੀਨਾਂ।
ਠੀਕ ਹੈ, ਠੀਕ ਹੈ ਵੀਰੇ। ਤੇ ਬਾਕੀ ਡੀਲ ਕਿੱਕਣਾ ਲੱਗੀ ਤੁਹਾਨੂੰ ਵੀਰੇ?
ਬਾਈ ਬਹੁਤ ਵਧੀਆ ਲੱਗੀ।
ਠੀਕ ਹੈ, ਜਿੱਕਣਾ ਕਿਹਾ ਤਾਂ ਉੱਕਣੀ ਮਸ਼ੀਨ।
ਹਾਂ ਜੀ ਹਾਂ, ਬਿਲਕੁਲ ਓਕਣੀ ਹੈ ਜੀ। ਹਾਂ
ਠੀਕ ਹੈ ਵੀਰੇ। ਤੇ ਬਾਕੀ ਬਾਈ ਮਸ਼ੀਨ ਆਪਾਂ ਨੇ ਹੁਣ ਕਰਤੀ ਸੇਲ, ਇਹ ਬਾਈ ਹੁਣੀ ਲੈ ਕੇ ਚੱਲੇ ਹੁਣ, ਥੋੜ੍ਹਾ ਜਿਹਾ ਲੇਟ ਹੋ ਗਿਆ ਅੱਜ ਆਉਣੇ ਨੂੰ, ਹਨਾ ਬਾਈ?
ਹਾਂ।
ਤੇ ਬਾਟ ਵੀ ਲੰਬੀ ਕਾਫੀ ਆ।
ਹੋਰ ਮੈਂ ਤਾਂ ਇੱਧਰੋਂ ਆਇਆ ਬਾਈ, ਤਰਨ ਤਾਰਨ ਕਰਨ ਨਵੀਆਂ ਮਸ਼ੀਨ ਖਰੀਦਣ ਗਿਆ ਸੀ।
ਕਿੰਨੇ ਵਜੇ ਤੁਰੇ ਸੀਗੇ ਉੱਥੇ ਤੋਂ? ਅੱਛਾ ਅੱਛਾ, ਫਿਰ ਤਾਂ ਤੁਸੀਂ ਲਗਾਤਾਰ ਰੂਟ ਲਾ ਰਹੇ ਮਤਲਬ।
ਹੂੰ। ਸਾਡਾ ਰੋਜ਼ ਦੇ ਕੰਮ ਭਰਾ।
ਅੱਛਾ ਅੱਛਾ, ਠੀਕ ਹੈ। ਤੇ ਬਾਕੀ ਆ ਮਸ਼ੀਨ ਦਾ ਜੁਗਾੜ ਬਾਈ ਨੇ ਪੱਕਾ ਬਣਾਇਆ ਵਾ, ਆਹ ਦੇਖੋ ਜੀ, ਉਹ ਐਨ ਬਣਾਈ ਵੀ ਤਸੱਲੀ ਕਰਕੇ। ਤੇ ਬਸ ਹੁਣ ਚੱਲੀ ਮਸ਼ੀਨ ਨੂੰ ਨਵੇਂ ਘਰ, ਉਹ ਤੂੜੀ ਬਣਾਊਗੀ ਜਾ ਕੇ ਕਿ ਨਹੀਂ? ਅੱਜ ਅੱਜ ਉਹਨੇ ਲਾਉਣਾ ਸੀਜ਼ਨ ਇਹਦਾ, ਅਰਮਾਨ ਵਿੱਚ ਰਹਿ ਗਏ।
ਜੀ ਹਾਂ। ਹੂੰ।
ਥ੍ਰੀ ਸਪੀਡ ਚਲਾਉਣਾ ਤਾਂ ਇਹਦਾ ਕਹਿੰਦਾ, ਰਹਿ ਗਏ ਵਿੱਚ ਅਰਮਾਨ।
ਹਾਂ, ਵਿੱਚੇ ਰਹਿ ਗਏ।
ਹੋਰ ਨਵੀਂ ਲਿਆਉਂਗੇ ਹੁਣ ਆਪਾਂ।
ਚੱਲ ਕੋਈ ਨੀ, ਨਵੀਂ ਲੈ ਆਉਂਗੇ।
ਕਾਲੇ ਬਾਈ, ਮਸ਼ੀਨ ਤੇਰੀ ਪੈ ਗਈ।
ਹਾਂਜੀ
ਹਾਂ, ਪੂਰੀ ਮਸ਼ੀਨ।
ਉਹਨਾਂ ਨੂੰ ਦੇ ਦੇਣੀ ਸੀ ਉੱਥੇ ਵਾਲਿਆਂ ਨੂੰ।
ਬਾਈ, ਕੱਟਦਾ ਹੀ ਬਹੁਤ ਘੱਟ ਹੈ।
ਉਹ ਮੂੰਗਫਲੀਆਂ ਡਾਕ ਨੂੰ।
ਹੂੰ ਪਿੱਛੇ ਰਹਿ ਹੁਣ, ਇੱਧਰ ਨਾ ਆਈ, ਉੱਥੇ ਹੀ ਖੜ ਜਾ, ਠੀਕ ਹੈ, ਰੋਕ ਲੈ, ਗੱਡੀ ਆਉਂਦੀ ਹੈ। ਚੰਗਾ ਜੀ, ਟਾਟਾ bye bye.
Bye bye.
ਲਓ ਜੀ ਸੱਜਣੋ, ਦਿਨ ਦੀ ਐਂਡਿੰਗ ਹੋਣ ਲੱਗੀ ਆ। ਇੱਕ ਟਰਾਲਾ ਭਰ ਚੱਲਿਆ, ਇਹਦੇ ਬਾਅਦ ਭਰ ਕੇ ਆਪਾਂ ਨੇ ਆਪਣੇ ਮੈਸੀ ਮਗਰ ਪਾ ਲੈਣਾ, ਉਹ ਪਾਇਆ ਵਾ ਟਰਾਲਾ, ਇਹਦੇ ਬਾਅਦ ਲੋਡ ਕਰ ਲੈਣਾ। ਬਾਕੀ ਹੱਜੂ ਵਾਲਾ ਬਾਈ, ਹੱਜੂ ਵਾਲਾ ਲੋਡ ਕਰ ਲਿਆ। ਤੇ ਬਸ ਅੱਜ ਦੇ ਦਿਨ ਚ ਬਲੌਗ ਬਾਈ ਇੰਨਾ ਹੀ ਤਾਂ, ਦੇਖਦੇ ਬਾਕੀ ਜੇ ਗਾਹਾਂ ਵੀਡੀਓ ਬਣ ਗਈ ਠੀਕ ਆ, ਨਹੀਂ ਫਿਰ ਐਂਡਿੰਗ ਕਰ ਦੂੰਗੇ। ਠੀਕ ਹੈ ਜੀ। ਸਾਡਾ ਹੱਜੂ ਡੋਨ ਖੜਾ। ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਅੱਜ ਗੰਨੇ ਖਾਤਰ?
ਐਕਸਪੀਰੀਅੰਸ ਵਧੀਆ ਰਿਹਾ ਜੀ।
ਹਾਂ, ਕਿੱਦਾਂ ਦਾ ਜੀ?
ਬਾਹਰ ਹੀ ਖੜਾ ਹੈ ਪਹੀ ਤੇ ਟਰਾਲਾ।
ਠੀਕ ਹੈ ਬਾਈ, ਠੀਕ ਹੈ।
ਹਾਂ, ਸੁੱਖ ਸ਼ਾਂਤੀ ਨਾਲ ਭਰ ਜਾਣਾ।
ਹਾਂ ਭਾਈ, ਪਰ ਦੋਏ ਲਾ ਦੇ ਕੰਮ ਆਪਾਂ ਨੇ, ਉਧਰ ਲਦਾਈ ਹੋ ਕੇ ਘੁੰਮ ਰਿਹਾ, ਇੱਧਰ ਆਪਣਾ ਆਗਪੱਤੀ ਬਸ।
ਚੱਕ ਲੋ ਚੱਕ ਲੋ। ਗਾਣੇ ਬਗੈਰ ਨਹੀਂ ਟਰੈਕਟਰ ਅੱਗੇ ਕਰਿਆ, ਪਹਿਲਾਂ ਗਾਣੇ ਛੱਡੇ ਫਿਰ ਟਰੈਕਟਰ ਤੋਰਿਆ। ਇਹ ਥੋੜਾ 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 ਨਰਮ ਆ। ਉਹ ਦੇਖੋ ਬਾਈ, ਬਸ। ਆ ਦੂਜਾ ਮੀਡੀਅਮ ਬਾਈ। ਖੇਤ ਗਿੱਲਾ ਕਰਕੇ ਨਾ ਤੰਗ ਹੋ ਰਿਹਾ ਥੋੜਾ ਜਿਹਾ। ਠੀਕ ਹੈ ਠੀਕ ਹੈ, ਓਕੇ। ਉਹ ਪਿੱਛੇ ਨੂੰ ਕਰ ਲੈ, ਜਾਣ ਦੇ ਜਾਣ ਦੇ, ਚੱਲ ਚੱਲ, ਹੌਲੀ ਚੱਲ ਹੌਲੀ, ਉਰਾ ਰੱਖ, ਪਰਾਂ ਰੱਖ, ਖੇਤ ਮਾ ਉਧਰ ਲੱਗੀ ਟਰਾਲੀ, ਪਰਾਂ ਰੱਖ ਪਰਾਂ, ਸਿੱਧਾ ਜਾਣ ਦੇ, ਸਿੱਧਾ ਸਿੱਧਾ ਰੱਖ ਟਰਾਲਾ। ਹਾਂ ਹਾਂ, ਲੋਟਾ ਲੋਟਾ, ਚੱਲ ਜਾਣ ਦੇ ਜਾਣ ਦੇ ਜਾਣ ਦੇ, ਚੱਲ ਚੱਲ, ਬਸ ਬਸ ਬਸ।
ਅੱਪ
ਅਪ ਹੋ ਗਈ ਅਪ।
ਇਹ ਸੀ ਬਾਹਮਣ ਮਾਜਰੇ ਦਾ ਗੱਭਰੂ।
ਬਾਮਣ ਮਾਜਰੇ ਵਾਲਾ ਉਧਰ ਬਾਈ ਅਰਸ਼ ਬੈਠਾ। ਇਹ ਰੈਟਰ ਭਾਰੇ ਜ਼ਿਆਦੇ ਨਹੀਂ ਖੜੇ ਹੁੰਨੇ ਬਾਈ, ਇਹ ਝੋਟੇ ਰੈਟਰ ਆ ਇਹ। ਇਹਨਾਂ ਨੂੰ ਨਾ ਫੱਟੀ ਦੀ ਲੋੜ ਨਾ ਇਹਨਾਂ ਨੂੰ ਕਾਹੇ ਦੀ, ਇਹਦਾ ਮਿੱਠੀ ਜੀ ਚਾਲ ਮਾਰੇ ਨੇ ਬਸ।
ये देखिए भाइयों, कितना खेत गिला था,
कितना गिल्ला था, वहां से दबता आ रहा है,
वहां से दबता आ रहा था, यहाँ से जा रहा था, यहाँ पे फंस गया था ना, यहाँ पे चूहों का खड्ड था।
यहाँ आकर फंस गया था भाई, चूहों का खड़ था दे,
देखो ध्यान से देखिए ये जगह,
फिर झोटे का जोर दिखाना पड़ा।
जोटे का जोर लगाया फटी लगाकर,
हाँ ये कणक में बढ़ गया था इधर।
कणक में यो कणक में बढ़ गया था। यहाँ पे सरदार जी ने बैक किया और उधर को मोड़ा, फिर बैक किया, फिर सीधा निकाल लिया। सरदार जी आपको कैसा लग रहा है अभी?
बहुत अच्छा हुआ।
बहुत अच्छा हुआ, ठीक है जी।
हाँ
हेटर में जोर थोड़ा कम है, गियर लो डालना पड़ता है, तेल बताएंगे, टर्बो लवानी पड़ेगी है ना, थोड़ा स्लिप काटता है,
हाँ इसका तेल बताते हैं अभी। हाँ करेंगे, अभी कमजोर है बच्चा। हाँ
खोलना इसको अच्छे से।
खोलते हैं।
हाँ। और ਹੋ ਜੀ ਮਿੱਤਰੋ, ਟਾਟਾ ਬਾਏ ਬਾਏ ਹੋ ਗਈ, ਕੰਮ ਨਿਬੜਿਆ ਆਪਣਾ, ਲੱਦ ਲਿਆ ਸਾਰਾ ਗੰਨਾ। ਠੀਕ ਹੈ ਜੀ। ਬਾਕੀ ਜੱਟ ਆਪਾਂ ਭਾਂਡੇ ਆ ਡੁੱਲੂ ਡੁੱਲੂ ਜੇ। ਆ ਜਾ ਆ ਜਾ ਆ ਜਾ, ਬਥੇਰਾ ਹੋਗਾ ਗੰਨਾ। ਗੰਨਾ ਆ ਪੂਲਰਾਂ ਕਰਕੇ ਔਖਾ ਹੋ ਜਾਂਦਾ ਬਾਈ, ਗੰਨਾ ਹੁਣ ਜ਼ਿਆਦਾ ਹੁੰਦਾ ਫਿਰ ਬਾਹਰ ਕੱਢਣਾ ਪੈਂਦਾ ਹੈ ਨਾ। ਤਾਂ ਹੁਣ ਜਿਵੇਂ ਆ ਰਾਹ ਨੂੰ ਆ ਪੂਲਰ ਤੁਸੀਂ ਦੇਖਦੇ ਹੋ ਸਾਈਡਾਂ 'ਤੇ ਖੜੇ ਸਫੈਦੇ ਵਿੱਚੋਂ, ਫਿਰ ਇੱਦਾਂ ਕਰਕੇ ਔਖਾ ਹੁੰਦਾ ਰਾਹ 'ਚ। ਇੱਧਰ ਨੂੰ ਥੋੜ੍ਹਾ ਜ਼ਿਆਦਾ ਨਿਕਲਿਆ ਵਾ ਗੰਨਾ 'ਚ। ਚਲੋ ਬਾਬਾ ਦੇਖਦਾ ਹੁਣ ਭਲੀ ਕਰੂਗਾ। ਹਾਂਜੀ ਬਾਬੇ, ਉਹ ਟਰੈਕਟਰ ਦਿਖਾਉਣ ਲੱਗੇ ਤੁਹਾਨੂੰ ਇੱਕ John Deere, ਜਿਹੜਾ ਤੁਹਾਨੂੰ ਪਿਛਲੀ ਵੀਡੀਓ ਮੈਂ ਨਹੀਂ ਦੇਖਿਆ ਤੁਸੀਂ ਪੀਟੀ ਵਾਲੀ ਵਿੱਚ।
ਉਹਨੇ ਹੁਣ ਟਾਈਮ ਲੱਗ ਜਾਣਾ ਫਿਰ ਦੱਸਦਾ ਉਹਨੂੰ।
ਤੇ ਟਰੈਕਟਰ ਤਾਂ ਮੇਰੇ ਸਾਹਮਣੇ ਖੜਾ ਉਰੇ, J C B ਵਾਲਾ ਇੰਜਨ ਰੱਖਿਆ ਹੋਇਆ ਇਹ 'ਚ, ਚਾਰ ਸਿਲੰਡਰ, ਉਹ ਦਿਖਾਉਂਦੇ ਤੁਹਾਨੂੰ। ਠੀਕ ਹੈ ਜੀ, ਬਾਕੀ ਜੁੜੇ ਰਹੋ। ਆਹ ਕਰੋ ਜੀ ਚੈੱਕ ਟਰੈਕਟਰ। ਫਾਲੇ ਉੱਧਰ ਪਏ, ਟਰੱਕ ਸਾਈਡ ਪਾ ਕਰਨੇ ਪੈਣੇ, ਫਿਰ ਪਾਉਂਗੇ। ਫਿਰ ਆਪਾਂ ਫਾਲਿਆਂ ਪਾ ਦੇਖਦੇ ਪਰਫਾਰਮੈਂਸ ਇਹਦੀ ਕਿਹੋ ਜਿਹੀ ਆ। ਆ ਪੈ ਗਏ ਬਾਈ ਪੰਦਰਾਂ ਪੰਦਰਾਂ ਦੇ ਫਾਲੇ John Deere ਮਗਰ। ਦੇਖਦੇ ਹੁਣ ਝੋਟੇ ਦਾ ਜ਼ੋਰ ਕਿਆ ਕਹਿੰਦਾ। ਟਰੈਕਟਰ ਆ ਗਿਆ ਜੀ। ਉਹ ਥੋੜ੍ਹੇ ਜਿਹੇ ਫਾਲੇ ਇਕੱਠੇ ਕਰੇ ਤਾਂ ਨਾ ਉੱਥੇ ਨਿਕਲਦੇ ਨਹੀਂ ਹੈਗੇ।
ਹੁਣ ਚਲਾ ਕੇ ਦਿਖਾਉਂਦੇ ਆ। ਕਿਹੜਾ ਗੇਅਰ ਪਾਉਂਗੇ ਵੀਰੇ?
ਪਹਿਲਾਂ ਸੀ A B C M.
ਪਹਿਲੇ ਸੀ ਵਿੱਚ, ਠੀਕ ਹੈ, ਬਸ ਠੀਕ ਹੈ। ਥ੍ਰੀ ਸਪੀਡ ਹੈ ਬਾਈ। ਆਹ ਦੇਖੋ ਪੂਰਾ ਜ਼ੋਰ ਮਾਰਦਾ ਟਰੈਕਟਰ ਬਾਈ। ਨਹੀਂ ਖੇਤ ਵਾਹੁਣ ਲੱਗੇ ਤੇ ਤਾਂ ਕਰਕੇ ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਕਿ ਨਹੀਂ। ਬਾਈ ਪੂਰੀ ਖਿਚਾਈ ਟਰੈਕਟਰ ਦੀ ਪੂਰੀ ਐਨ। ਤਰਵੰਜਾ ਦਸ ਬਾਈ John Deere J C B ਦਾ ਮੈਂ ਇੰਜਣ ਆ ਟਰਬੋ ਵਾਲਾ, ਚਾਰ ਸਿਲੰਡਰ ਕਿਰਲੋਸਕਰ ਦਾ ਜੀ। ਤੇ ਚਾਲ ਦੇਖੋ ਟਰੈਕਟਰ ਦੀ ਕਿੰਨੀ ਸੋਹਣੀ ਆ। ਇੰਜਣ ਇਹਨਾਂ ਸੈਕਿੰਡ ਹੈਂਡ ਲੈ ਕੇ ਪਾਇਆ ਸੀ ਤੇ ਪੂਰਾ ਵਧੀਆ ਚੱਲਦਾ ਟਰੈਕਟਰ। ਸਲਿੱਪ ਪੂਰੇ ਕੱਢਦਾ ਹੱਜੂ, ਹੋ ਸਲਿੱਪ ਐਨ ਕੱਢਦਾ।
ਤੋਰਾ ਕਿੰਨਾ ਵੱਧ ਗਿਆ।
ਤੋਰਾ ਬਹੁਤ ਵੱਧ ਗਿਆ ਯਾਰ। ਨਹੀਂ ਪਹਿਲੇ ਸੀ ਮੈਂ ਇੰਨਾ ਨਹੀਂ ਭਰਦੇ ਇਹ।
ਹੁਣ ਪੈ ਗਿਆ
ਹੂੰ
ਚੱਕਣ ਵਾਲੇ ਲੱਗ ਗਿਆ ਖਬਰ।
ਉਹ ਦੇਖੋ ਜੀ।
ਸਲਿੱਪ ਦੇਖਣਾ ਕੱਢਦਾ।
ਹਾਂ
ਬੜੀ ਟਰਬੋ ਬੜੀ ਲੈਣੀ ਪੈਣੀ ਇਹਨੂੰ।
ਬਥੇਰੀ ਐ ਜੀ। ਵਜਨ ਘੱਟ ਹੈ ਨਾ, ਪਿੱਛੇ ਜੇ ਪਾਣੀ ਹੁੰਦਾ ਫਿਰ ਪੂਰਾ ਜ਼ੋਰ ਮਾਰ।
ਐ ਕਰਨ ਲੱਗ ਗਿਆ।
ਹਾਂ ਪਹਿਲਾਂ ਸੀ ਸਾਰੇ ਪਾ ਕੇ ਦੇਖ ਲੈ।
ਠੀਕ ਹੈ, ਚਲਾਉਂਗਾ।
ਅੱਜੂ ਦੇਖਣ ਲੱਗਿਆ ਬਾਈ ਚਲਾ ਕੇ ਹੁਣ। ਤੇ ਇਮਾ ਇਨਲਾਈਨ ਦਾ ਪੰਪ ਲੱਗਿਆ ਬਾਈ ਜੀ, ਤੇ ਚਾਰ ਸਿਲੰਡਰ ਇੰਜਣ ਆ, ਟਰਬੋ ਲੱਗੀ ਵੀ ਆ। ਭੱਜਦਾ ਬਹੁਤ ਟਰੈਕਟਰ, ਭਜਾਈ ਬਹੁਤ ਟਰੈਕਟਰ ਦੀ ਬਾਈ। ਐ ਤਸੱਲੀਆਂ ਕਰੂੰਗਾ ਜਾਣੀ ਕਿ ਟਰੈਕਟਰ। ਬਾਈ ਇਹਨਾਂ ਨੇ ਕਿਹਾ ਸੀ ਪਹਿਲਾਂ ਵੀ ਚੱਲ ਕੋਈ ਨੀ ਟਰੈਕਟਰ ਆਉਂਗੇ ਆਪਾਂ ਵੀਡੀਓ ਬਣਾਉਂਗੇ ਨਾ, ਤਾਂ ਉਹਨਾਂ ਨੇ ਆ ਖੱਤੀ ਰੱਖ ਲਈ ਤੀ ਸਪੈਸ਼ਲ ਵੀ ਹਾਂ ਜਦੇ ਪਾਉਣੀ ਆ। ਪੂਰਾ ਧੂਸ ਟਰੈਕਟਰ ਹੈ ਪੂਰਾ। ਅੱਜ ਪੂਰਾ ਖੁਸ਼ ਹੈ ਜੀ। ਇਹਦੇ ਟਰੈਕਟਰ ਨੂੰ ਵੀ ਆਪਾਂ ਨੇ ਬੜਾ ਇੰਜਣ ਰੱਖ ਦੇਣਾ। ਵੀਰੇ ਆਪਣਾ ਆਹ ਕਿਹੜੇ ਦਾ ਇੰਜਣ ਰੱਖਿਆ ਬਾਈ ਇਹ ਚ?
JCB ਦਾ
JCB ਦਾ। ਅੱਛਾ ਜੀ, ਕਿੰਨਾ ਖਰਚਾ ਆ ਗਿਆ ਆਪਣਾ ਵੀਰੇ ਆਪਾਂ?
ਖਰਚਾ ਆ ਗਿਆ ਦੋ ਦੇ ਕਰੀਬ ਆ ਗਿਆ, ਬੰਪਰ ਉਂਪਰ ਜਿਹਾ ਕਰਕੇ ਨਾ।
ਦੋ ਦੇ ਨੇੜੇ। ਠੀਕ ਹੈ। ਜਿਹੜੇ ਮੂਹਰੇ ਹਿੱਸਾ ਪਾਇਆ ਵਾ ਉਹ ਕਾਹਦਾ ਏ?
ਹਿੱਸਾ ਉਹੀ John Deere ਵਾਲਾ ਹੀ ਆ, ਬਸ ਉਦਾਂ ਥੋੜਾ ਜਿਹਾ ਗਾਹਾਂ ਹੋ ਗਏ।
John Deere ਵਾਲੀ ਆ। ਠੀਕ ਹੈ ਠੀਕ ਹੈ।
ਪੈਰਾਂ 'ਚ ਪਾਣੀ ਪਾਉਣਾ ਪੈਣਾ ਬਾਈ, ਸਲਿੱਪ ਜ਼ਿਆਦਾ।
ਪਾਣੀ ਪੈਰ ਬੜੇ ਪਾਉਣੇ ਪੈਣੇ ਇਹਨੂੰ, ਸਲਿੱਪ ਮਾਰੀ ਜਾਂਦਾ।
ਹਾਂ, ਉਹੀ ਗੱਲ।
ਵੀ ਵੀ ਤੀਏ ਚ ਪਾਉਂਗੇ ਨਾ ਹੁਣ ਆ ਖੜੇ ਹੀ ਸਲਿੱਪ ਮਾਰਨ ਲੱਗ ਜੂ, ਮਤਲਬ ਇੰਜਣ ਨਹੀਂ ਦਬਦਾ।
ਹਾਂ ਹਾਂ ਹਾਂ। ਅੱਛਾ, ਦਬਦਾ ਨਹੀਂ ਹੈ, ਠੀਕ ਹੈ। ਤੋਰਾ ਮਾ ਬਹੁਤ ਫਰਕ ਪੈ ਗਿਆ ਕਿ ਨਹੀਂ?
ਤੋਰਾ ਬਹੁਤ ਫਰਕ ਪੈ ਗਿਆ। ਪਹਿਲਾਂ ਬੀਜ ਚ ਪਾਉਂਦਾ, ਬੀ ਦੂਏ ਚ ਗਿਆਰਾਂ ਵਾਲਾ ਨਾ।
ਅੱਛਾ, ਹੁਣ ਸੀਜ ਪਹਿਲੇ ਚ ਪੰਦਰਾਂ, ਬਹੁਤ ਫਰਕ ਹੈ ਬਾਈ।
ਹੁਣ ਸੀ ਪਹਿਲੇ, ਸੀ ਪਹਿਲੇ ਚ ਪੰਦਰਾਂ, ਹਲੇ ਵੀ ਸਲਿੱਪ ਮਾਰਦਾ ਉਹ ਖੜੇ।
ਹਾਂ, ਗੱਲ ਪੱਕੀ ਆ। ਐ ਨਹੀਂ ਹੈ ਵੀ ਰੇਸ ਦਬ ਜੂ ਕਿਧਰ ਇਹਨੂੰ, ਫੜਦਾ ਰੇਸ ਜਿੱਥੇ ਜਾਊਂਗੇ।
ਨਾ। ਹਾਂ, ਜਿੱਕਣਾ ਰੇਸ ਦੇਣ ਦੀ ਲੋੜ ਹੈ।
ਹਾਂ
ਆ ਮਿੱਲ ਨੂੰ ਵੀ ਇੱਕ ਸੌ ਪਚਾਸੀ ਪਚੂਸੀ ਕੁਇੰਟਲ ਗੰਨਾ ਹੋ ਜਾਂਦਾ ਕਈ ਵਾਰ ਵੀ, ਰੇਸੇ ਫੜਦਾ ਚੜਾਈ ਚੜੂਈ ਪਰ ਵੀ।
ਹਾਂ। ਅੱਛਾ, ਵੀ ਕਹਿੰਦਾ ਦਬੋ ਜਿੰਨੀ ਦੇ ਹੁੰਦੀ।
ਇਹ
ਹਾਂ, ਅੱਜੂ ਲੱਗਿਆ ਮਾੜਾ ਐਕਸਪੈਰੀਮੈਂਟ ਕਰਨ।
ਉਹ ਕਲੱਚ ਥੋੜਾ ਤੇਜ਼ ਜਿਹਾ ਲੱਗ ਗਿਆ ਕਲੱਚ ਨੂੰ,
ਅੱਛਾ, ਸਲਿੱਪ ਕਰਦਾ ਹੋਣਾ।
ਥੋੜੀ ਜਿਹੀ ਮਾਰਦਾ ਸਲਿੱਪ ਤੋਰੇ ਦੇ ਤੋਰੇ ਦੇ ਬਾਅਦ ਨਹੀਂ ਮਾਰਦਾ।
ਹਾਂ ਹਾਂ। ਹੂੰ ਹੂੰ।
ਗੇਅਰ ਬੜਾ ਹੋ ਗਿਆ ਇੱਕ, ਉਹਦੇ ਕਰਕੇ ਵੀ ਕਰਦਾ।
ਠੀਕ ਆ। ਕਿਵੇਂ ਰਿਹਾ ਐਕਸਪੀਰੀਅੰਸ ਵੀਰੇ?
ਠੀਕ ਹੈ, ਵਧੀਆ, ਤੋਰਾ ਬਹੁਤ ਹੋ ਗਿਆ ਜ਼ਿਆਦਾ ਵਾ।
ਜ਼ਿਆਦਾ ਵੱਧ ਗਿਆ ਨਾ? ਵਧੀਆ ਚਾਲ ਹੈ।
ਹਾਂ,
ਠੀਕ ਹੈ ਠੀਕ ਹੈ, ਬੰਦ ਕਰ ਲੈਣੇ ਮਾੜਾ ਜਿਹਾ। ਤੀਏ ਵੀ ਮੈਂ ਪਾ ਕੇ ਦੇਖ
ਤੀਏ ਵੀਹ ਚ ਮੈਂ ਤੀਏ ਵੀਹ ਗਿਆਰਾਂ ਵਾਲਾ ਮੈਂ ਚੱਲਦਾ ਵਾ। ਤੁਹਾਡੇ ਨੂੰ ਨਹੀਂ ਪਤਾ।
ਹੁਣ ਤੀਜਾ।
ਮਾੜਾ ਜਿਹਾ ਨਾ ਕਲੱਚ ਨੂੰ ਲੈਟ ਖਾ ਕੇ ਸਲਿੱਪ ਮਾਰਦਾ ਏ।
ਉਹ ਤੇਲ ਲੱਗਿਆ ਬਾਈ ਕਹਿੰਦਾ।
ਹਾਂ, ਤਾਂ ਮਾੜਾ ਜਿਹਾ ਲੋਡ ਪਾ ਲੈਣਾ, ਰੁਕਦੇ ਰੁਕਦੇ ਨੂੰ ਕਰਦਾ, ਇੰਜਣ ਨਹੀਂ ਰੁਕਦਾ।
ਹਾਂ, ਰੁਕ ਜਾਂਦਾ। ਹਾਂ, ਹੁਣ ਤੀਆ ਬੀ ਹੈ ਬਾਈ, ਕੋਈ ਫਰਕ ਨਹੀਂ। ਆਹ ਦੇਖੋ ਜੀ, ਪੂਰਾ ਪੂਰਾ ਗੱਲਬਾਤ ਹੈ ਬਾਈ। ਹੁਣ ਸਵਾਦ ਹੈ। ਇਹ ਸਵਰਾਜ ਹੱਥ ਲੱਗਿਆ ਵਾ ਇਹਦੇ। ਹਾਂ, ਕਿਹੜਾ ਏ? ਕਿਹੜਾ ਪਹਿਲਾ ਸੀ ਹੈ ਬਾਈ। ਹੁਣ ਧੂੰਦਾ ਹੀ ਜਾਂਦਾ ਬਾਈ, ਕੋਈ ਚੱਕਰ ਨਹੀਂ ਟਰੈਕਟਰ ਨੂੰ, ਐਨ ਪੂਰੀ ਖਿਚਾਈ ਆ। ਠੀਕ ਹੈ ਜੀ।
ਲੰਬਾ ਹੋ ਗਿਆ ਮਾੜਾ ਜਿਹਾ John Deere ਹੀ ਮੂਰੇ ਤੇ ਲੰਬਾਈ ਚ ਵੀ ਵਧਾ ਵੱਧ ਗਿਆ। ਨਹੀਂ ਨਾ John Deere ਇਕੱਠੇ ਜਿਹੇ ਹੁੰਦੇ।
ਆ ਦੇ।
ਇਹ ਕਿੱਥੇ ਮਾਰੀ ਜਾਂਦਾ ਆ, ਗੰਦੀ ਮਿੱਟੀ ਕਰਦਾ ਵਾਰੀ ਬਾਹਰ। ਹਾਂ, ਜਿਹੜੀ ਟਾਇਰਾਂ ਨੇ ਮਾਰੀ ਵਿੱਚ ਸਾਰੀ ਚੱਕ ਲਈ।
ਹਾਂ, ਉਰੇ ਨੂੰ ਖਿੱਚਦਾ ਨਾ, ਇੱਥੇ ਨੂੰ ਇੱਥੇ ਨੂੰ ਗੱਡੀ ਜਾਂਦਾ ਆ ਦੇ।
ਹਾਂ, ਉਹ ਇਹਨੇ ਸਾਰੇ ਕੱਢਦੇ ਹੁੰਦੇ, ਖੁੱਲਾ ਹੁੰਦਾ ਇਹ।
ਹਾਂ, ਇਹ ਉਰੇ ਤੇ ਜੁਆਇੰਟ ਕਰਿਆ ਵਾ ਹਨਾ, ਕਰਿਆ ਕਰਿਆ ਵਾ ਤਾਂ ਹੈਵੀ ਕੰਮ ਹੈ, ਬੰਦ ਕਰ ਦਿੰਨੇ।
ਹਾਂ, ਤੇ ਬਾਈ ਆ ਦੇਖੋ, ਆ ਟਰਬੋ ਵੀ ਟਰਬਾ ਲੱਗਿਆ ਹੋਇਆ ਬੜਾ ਹੀ ਐ ਪੂਰੀ।
ਆਈ ਤਾਂ ਹੈ ਬੜੀ
ਹਾਂ, ਇਹ ਉਹ ਹੈ ਨਾ ਫਿਰ JCB ਵਾਲੀ ਹੈ, ਮੈਂ ਕਹਿੰਦਾ ਫੋਰ ਡੀ ਐਕਸ ਦੀ ਬਣੀ ਵੀ ਬਾਈ। ਕਿਰਲੋਸਕਰ ਦਾ ਇੰਜਣ ਹੈ, ਚਾਰ ਸਿਲੰਡਰ। ਆਹ ਦੇਖੋ ਜੀ, ਪੰਪ ਲੱਗਿਆ ਹੋਇਆ ਇਹਦਾ। ਪਰਫਾਰਮੈਂਸ ਤੁਸੀਂ ਦੇਖ ਲਈ ਹੁਣ ਨਾ, ਛੋ ਪਿੱਟ ਆ ਗਈ ਆ ਬਾਈ।
ਉਹ ਐਨ ਫਿੱਟ ਆ ਗਈ ਹੈ ਨਾ।
ਚੁੱਲ੍ਹਾ ਇਹਦਾ ਹੀ ਓਰੀਜਨਲ ਹੀ ਆ ਇਹ, ਥੋੜਾ ਜਿਹਾ ਲੰਬਾ ਹੋ ਗਿਆ ਗਾਹਾਂ ਨੂੰ, ਪਤਾ ਨਹੀਂ ਕਿਹੜੇ ਹਿਸਾਬ ਨਾਲ।
ਹੂੰ
ਫਿਰ ਇੰਟਰਕੂਲਰ ਹੈਗਾ ਲਾਉਣੇ ਨੂੰ ਹਨਾ, ਇੰਟਰਕੂਲਰ ਪਰ ਲੋਡ ਨਹੀਂ ਹੈ।
ਹੂੰ ਤੇ ਲੋਡ ਨਹੀਂ ਹੈ, ਇਹ ਕਿਹੜੇ ਮੋਡੀਫਿਕੇਸ਼ਨ ਕਰੀ ਵੀ ਨਾ ਏਦਾਂ ਕੋਈ ਗਰਮ ਹੋਊਗਾ, JCB ਨਾਰਮਲ ਹੈ ਨਾ।
ਹੂੰ, ਯਾਨੀ JCB ਵਾਲਾ ਇੰਜਣ ਹੈ, ਕੰਪਲੀਟ ਫਿੱਟ ਕਰਿਆ ਵਾ ਇਹਨਾਂ ਨੇ।
ਹਾਂ ਹਾਂ, ਉਦਾਂ ਦੇਖ ਪਤਾ ਨਹੀਂ ਲੱਗ ਰਿਹਾ।
ਠੀਕ ਹੈ, ਜਮਾ ਵੀ ਨਹੀਂ ਇੱਥੇ।
ਹੂੰ
ਬਸ ਇਹਨਾਂ ਨੇ ਆਹੀ ਢਾਲ ਬਣਾਈ ਹੈ ਨਵੀਂ ਜੁਆਇੰਟ ਕਰਨੇ ਨੂੰ।
ਹਾਂ ਹੂੰ
ਆਹ ਹਿੱਸਾ ਪਿਛਲਾ John Deere ਦਾ ਆ ਇੰਜਣ ਆ ਗਿਆ, ਆ ਗੱਬੇ ਪਲੇਟ ਪਈ ਵੀ ਆ।
ਹੂੰ ਇਹ ਬੱਕਰੀ ਹੈ, ਇੱਧਰ ਭੇਡਾਂ ਆ ਗਈਆਂ।
ਜਿੱਥੇ ਭੇਡਾਂ ਹੁਣ ਕੁਛ ਨਹੀਂ ਹੁੰਦਾ, ਘੁੰਮ ਲੈਂਦੇ, ਖਾ ਲੈਂਦੇ ਉਹਨਾਂ ਨੂੰ ਵੀ ਵਿਚਾਰੀਆਂ ਨੂੰ। ਆ ਗਈਆਂ ਭੇਡਾਂ, ਆਪਾਂ ਨੇ ਵੀ ਭੇਡਾਂ ਹੀ ਰੱਖ ਲੈਣੀਆਂ ਅੱਜ, ਐਂ ਚਲਾਉਂਦੇ ਫ੍ਰੀ ਹੈ ਕਰਨਾ।
ਹੂੰ ਸਾਡੇ ਬੰਦੇ ਦਰਸ਼ਕ ਵੀਰ ਦੇ ਕਿੰਨੇ ਬੈਠੇ ਨੇ ਡੌਲ ਅੱਛਾ, ਉਹ ਦੇਖਣਾ ਹੈ
ਹੂੰ ਬਾਈ ਸਾਰੇ ਦੇਖਣ ਵਾਲੇ ਨੇ, ਸ਼ੋਅ ਦੇਖਣ ਆਏ। ਜਿੰਮੀ।
ਆ ਬਤਾਇਆ ਵਾ।
ਠੀਕ ਹੈ ਜੀ। ਤੇ ਖਰਚਾ ਖੁਰਚਾ ਕਿੰਨਾ ਕੁ ਆ ਗਿਆ ਵੀਰੇ?
ਖਰਚਾ ਬਾਈ ਆ ਗਿਆ ਡੇਢ ਪੌਣੇ ਦੋ ਲੱਖ ਦੇ ਕਰੀਬ ਆ ਗਿਆ।
ਠੀਕ ਹੈ ਜੀ। ਤੇ ਹੁਣ ਜਾਣੀ ਕਿ ਪਹਿਲਾਂ ਨਾਲੋਂ ਤੇਲ ਦੀ ਐਵਰੇਜ ਦਾ ਕਿੰਨਾ ਕੁ ਫਰਕ ਪਿਆ?
ਬਾ ਮਾੜਾ ਮੋਟਾ ਹੀ ਲਾ ਲਓ।
ਠੀਕ ਆ, ਘਟਿਆ ਕਿ ਵਧਿਆ?
ਘਟਾਈ ਹੋ ਘਟਾਈ ਹੋ ਮਤਲਬ ਘਟੇ ਹੀ ਤੇ
ਹਾਂ, ਤੇਲ ਘਟਿਆ।
ਘਟਿਆ ਹੀ ਹੋਊਗਾ। ਹਾਂ, ਠੀਕ ਆ,
ਵਾਹੀ ਉਦਾਂ ਸੜਕ 'ਤੇ ਥੋੜਾ ਜਿਹਾ ਜ਼ਿਆਦਾ ਖਾਂਦਾ ਏ ਵੀ ਇਹਦੀ ਸਪੀਡ ਘੱਟ ਹੈ।
ਠੀਕ ਹੈ ਜੀ।
ਜਦ ਗੇਅਰ ਔਰ ਟਾਇਰ ਬਦਲੀ ਹੋਵੇ ਨਾ ਬੜੇ ਪੈ ਕੇ, ਫੇਰ ਇਹਦਾ ਚੱਕਰ ਵੱਜ ਜਾਣੇ, ਤੋਰਾ ਵੱਜ ਜਾਣਾ, ਫਿਰ ਤੇਲ ਦਾ ਖਰਚਾ ਘਟਾ ਲੈਣਾ ਇਹਨੇ।
ਸਪੀਡ ਘੱਟ ਹੈ। ਹਾਂ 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 ਹਾਂ, ਤੋਰਾ ਵੱਜ ਜਾਣਾ ਇਹਦਾ। ਠੀਕ ਹੈ ਜੀ, ਠੀਕ ਹੈ। ਤੇ ਉੱਦਾਂ ਸਾਨੂੰ ਚਲਾਣੇ ਵਾਸਤੇ ਪੂਰਾ ਵਧੀਆ ਲੱਗ ਰਿਹਾ ਕਿ?
ਬਾ ਹੁਣ ਫਿਰ ਦੇਖੀ
ਹਾਂ ਹਾਂ, ਠੀਕ ਹੈ ਜੀ।
ਬਸ ਨਜ਼ਾਰਾ ਆਇਆ ਪਿਆ ਬਾਈ ਪੂਰਾ।
ਕੰਮ ਨਿਬੜ ਜਾਂਦਾ ਛੇਤੀ,
ਹਾਂ,
ਇਹ ਤਾਂ ਹਜੇ ਫਾਲੇ ਛੋਟੇ ਆ ਥੋੜੇ, ਅਸੀਂ
ਨਹੀਂ ਫਿਰ
ਹਾਂਜੀ ਹਾਂਜੀ
ਹੋਰ ਬੜੇ ਸੋਚ ਰਹੇ ਵੀ ਲੈ ਲੂੰ ਮੈਂ, ਕਿਉਂ ਐ ਨਾ ਵੀ ਚਲੋ ਐਡਾ ਇੰਜਣ ਰਖਾਇਆ ਨੱਬੇ ਹਾਰਸ ਪਾਵਰ ਦਾ, ਫਾਲੇ ਛੋਟੇ ਆ ਥੋੜੇ ਜਿਹੇ।
ਹਾਂਜੀ ਹਾਂਜੀ, ਉਹੀ ਗੱਲ ਹੈ। ਥੋੜੇ ਇਹਦੇ ਟਾਇਰ ਬੜੇ ਪੈਣੇ ਆ, ਫਾਲੇ ਹੋਰ ਬੜੇ ਗੱਲ ਜਿਹੇ।
ਹਾਂ, ਬਸ ਬਸ
ਹਾਂ, ਫਾਲਿਆਂ 'ਚ ਨਾ ਇੱਕ ਉਹ ਟਾਇਰ ਜੇ ਲਵਾ ਲਿਓ ਸਾਈਡਾਂ 'ਤੇ, ਫਿਰ ਲਫੋਗੇ ਨਹੀਂ।
ਐ ਨਾ ਵੀ ਹਜੇ ਹੌਲੀ ਹੌਲੀ ਪਤਾ ਚੱਲਦਾ ਨਾ ਟਰੈਕਟਰ ਦਾ, ਕਿ ਟਾਇਰਾਂ ਟੂਰਾਂ ਦਾ ਗਾਹਾਂ ਹੋਰ ਵੀ ਮਾੜਾ ਮੋਟਾ ਲਾ ਲਓ।
ਹਾਂ, ਸਹੀ ਗੱਲ ਹੈ ਜੀ। ਹੂੰ, ਬਾਕੀ ਯਾਨੀ ਕਿ ਇੰਜਣ ਪੂਰਾ ਫਿੱਟ ਪੈ ਗਿਆ ਇਹਦੇ ਵਿੱਚ।
ਹਾਂ, ਪੂਰਾ ਫਿੱਟ ਹੈ ਬਾਈ,
ਬਸ ਠੀਕ ਹੈ।
ਬਹੁਤ ਫਰਕ ਹੈ ਦੂਏ ਟਰੈਕਟਰਾਂ ਨਾਲ ਤਾਂ।
ਫਿਟਿੰਗ ਤਾਂ ਆਪੇ ਕਰਕੇ ਦਿੰਦੇ ਨਾ।
ਹਾਂਜੀ ਹਾਂਜੀ, ਉਹ ਗੱਬੇ ਮੈਂ ਕਹਿੰਦਾ ਢਾਲ ਉਹਨਾਂ ਨੇ ਆਪੇ ਬਣਾਈ ਵੀ ਹੋਊਗੀ।
ਹਾਂ,
ਕਰਕੇ ਫਿਰ
ਠੀਕ ਹੈ, ਠੀਕ। ਤੇ ਚੁੱਲਾ ਮੁੱਲਾ ਬਾਈ John Deere ਦਾ ਹੀ ਓਰੀਜਨਲ ਹੈ ਹਨਾ?
ਸਾਰਾ ਉਹੀ ਆ।
ਬਾਈ ਇੰਜਣ ਨੇ ਰੱਖਿਆ ਇਕੱਲਾ।
ਥੱਲੇ ਵਾਲਾ ਇੰਜਨ ਕਰਕੇ ਹਰ ਚੀਜ਼ ਵਧੀਆ ਆ।
ਹੂੰ ਹੂੰ ਤੇ ਬਾਈ ਗੇਅਰ ਗੂਰ 'ਚ ਕੋਈ ਪ੍ਰੋਬਲਮ ਆਈ ਹੋਵੇ ਪਾਣੀ ਪੁਣੇ 'ਚ?
ਨਹੀਂ ਨਹੀਂ,
ਕੋਈ ਚੱਕਰ ਨਹੀਂ,
ਐਨ ਓਕੇ ਆ।
ਬਸ ਠੀਕ ਹੈ ਬਾਈ।
ਸਲਿੱਪ ਮਰਾ ਦਿੰਦਾ ਜੇ ਬੜੇ ਗੇਅਰ ਚ ਕਿਤੇ ਆਪਾਂ ਰੇਸ ਰੂ ਦਿੰਦੇ ਨਾ ਓਵਰ, ਉਹ ਸਲਿੱਪ ਸਲਿੱਪ ਕਰਨ ਨੂੰ ਇਹ ਕਰਦਾ ਇੰਜਨ, ਉਹਦਾ ਦਬਦਾ ਨਹੀਂ ਹੈਗਾ।
ਅੱਛਾ, ਹਾਂ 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 ਹਾਂ, ਯਾਨੀ ਕਲੱਚ ਪਲੇਟਾਂ ਸਲਿੱਪ ਕਰਦੀਆਂ। ਠੀਕ ਆ, ਠੀਕ ਹੈ ਜੀ। ਉਹ ਤਾਂ ਆਪਾਂ ਨੇ ਦੇਖ ਲਿਆ ਬਾਈ, ਕੋਈ ਚੱਕਰ ਹੀ ਨਹੀਂ ਹੈ। ਚਾਹੇ ਲੋਡ ਭਾਵੇਂ ਰੇਸ ਦੇ ਦਿਓ ਤਾਂ ਵੀ ਫੜ ਲੈਂਦਾ।
ਬਸ
ਹਾਂ
ਹਾਂ, ਜੇ ਵੀਹ ਤੀਹ ਚ ਅੱਗੇ ਗਿਆਰਾਂ ਵਾਲ ਖਿੱਚਦਾ ਤਾ, ਉਹ ਚ ਫਿਰ ਇੰਜਨ ਦਬਦਾ ਤਾ ਤੀਏ ਵੀ ਚ ਜੇ ਫਾਲੇ ਜ਼ਿਆਦਾ ਲਾਉਣ ਤੇ।
ਹਾਂ, ਹਾਂਜੀ ਹਾਂਜੀ ਬਿਲਕੁਲ। ਹੂੰ
ਹੁਣ ਤੀਏ ਵੀ ਜੇ ਆਪਾਂ ਫਾਲੇ ਛੱਡਦੇ ਆ, ਟਾਇਰ ਸਲਿੱਪ ਕਰੀ ਜਾਂਦੇ,
ਟਾਇਰ ਸਲਿੱਪ ਕਰਦੇ ਆ।
ਇੰਨਾ ਮਤਲਬ ਪਾਵਰ ਦਾ ਫਰਕ ਪੈ ਗਿਆ।
ਹੂੰ ਹੁਣ ਤਾਂ ਬਸ ਵੇਟ ਪਾਉ ਟਰੈਕਟਰ ਐਂ ਚੱਲੂ ਫਿਰ ਤਾਂ
ਜ਼ੋਰ ਮਾਰਦਾ
ਪੂਰਾ।
ਬਸ ਟਾਇਰਾਂ ਦੀ ਤਿਆਰੀ ਆ ਹੁਣ, ਗੰਨੇ ਗੁੰਨੇ ਦਾ ਮਾੜਾ ਜਿਹਾ ਨਿਬੜ ਜਾਵੇ।
ਹਾਂਜੀ, ਬਸ ਠੀਕ ਆ।
ਤਸੱਲੀ ਕਰਾਤੀ।
ਇਹ ਸਤਾਰਾਂ ਦੇ ਪਾਉਂਗੇ ਜੀ ਫਿਰ
ਹਾਂਜੀ ਹਾਂਜੀ,
ਸਤਾਰਾਂ ਦੇ।
ਉਹੀ
ਰੇਡੀਅਲ ਆ ਜੂਗਾ।
ਹਾਂ, ਰੈਡੀ ਆ।
ਯਾਨੀ ਕਿ ਭਾਈ ਪੈਸਾ ਲਾਇਆ ਵਾ ਦੁਖਦਾ ਨਹੀਂ ਹੈ ਬਾਈ।
ਦੁਖਦਾ ਨਹੀਂ, ਬਸ ਠੀਕ ਹੈ। ਥੋੜੀ ਤਸੱਲੀ ਚਾਹੀਦੀ ਹੈ ਕਿ ਐਂ ਬੰਦਾ ਗਾਹਾਂ ਨੂੰ ਜਿਹਨੇ ਕਰਾਉਣਾ ਅਗਲਾ ਕਰਾ ਲੈਂਦਾ ਬਾਈ ਫਿਰ, ਠੀਕ ਨਹੀਂ?
ਹਾਂ, ਸਾਰੀ ਤਸੱਲੀ ਕਰਾ ਦੇ। ਬਸ ਬਸ ਬਸ।
ਹੁਣ ਨਵਾਂ ਟਰੈਕਟਰ ਕਿਹੜੇ ਬਾਈ ਸਸਤਾ ਹੀ ਪੈ ਜਾਂਦਾ,
ਲੈ ਲੈ ਨੌ ਦਸ।
ਇੰਨੀ ਪਾਵਰ ਦਾ ਇੰਨੇ ਚ ਆਪਾਂ ਨੂੰ ਮਿਲਦਾ ਨਹੀਂ ਹੈਗਾ ਇੰਨੇ ਪੈਸਿਆਂ 'ਚ।
ਮਿਲਦਾ ਵੀ ਨਹੀਂ ਹੈ। ਹਾਂ, ਦੂਜੀ ਗੱਲ ਹੋਰ ਹੈ ਬਾਈ, ਸੀ ਆਰ ਡੀ ਆ ਗਏ ਹੁਣ, ਉਹਨਾਂ ਦਾ ਚੱਕਰ ਹੈ ਚੱਲੇ ਨਾ ਚੱਲੇ ਕੁਛ ਨਹੀਂ ਪਤਾ। ਇਹਨਾਂ ਦਾ ਚਾਹੇ ਤੁਸੀਂ ਫਿਲਟਰ ਆਪ ਸਾਫ਼ ਕਰ ਲਓ ਘਰਾਂ ਬੈਠੇ ਹੀ, ਕਿ ਨਹੀਂ ਜੀ?
ਬਸ ਬਸ, ਪੱਕੀ ਗੱਲ।
ਹਾਂ, ਦੇਖਿਆ ਸਾਰੇ ਕੱਪੜੇ ਲਵੇਟ ਤੇ
ਹਾਂ, ਝੋਟੇ
ਐ ਲੱਗਦਾ ਕਹਿੰਦਾ ਤਵੀਆਂ ਪਾ ਕੇ ਇਹਨੂੰ ਠਾਇਆ ਹੁੰਦਾ, ਟੂਰਨਾਮੈਂਟ ਪਾ ਚੱਲਦਾ ਹੁੰਦਾ ਨਾ, ਉਹ ਸੀਨ ਬਣਿਆ ਵਾ।
ਝੋਟੇ ਵਾਲਾ ਕੰਮ ਹੋਇਆ ਪਿਆ।
ਹਾਂ
ਠੀਕ ਹੈ ਟਰੈਕਟਰ।
ਹਾਂ ਦੇ ਜਿੱਥੇ ਹੱਜੂ ਰੇਸ ਮਾਰਨੀ ਫੜ ਲੈਣੀ ਆ ਨਾ ਉੱਥੇ ਹੀ, ਐ ਨਹੀਂ ਕਹਿਣਾ ਮੈਂ ਦਬ ਗਿਆ, ਦੋ ਕਹਿੰਦਾ ਬਸ।
ਹਾਂ ਹਾਂ, ਆ ਮੇਰੀ ਹਲਾਈ ਦੇਖ, ਬਾਈ ਦੀ ਹਲਾਈ ਦੇਖ, ਐ ਸਿੱਧੀ ਲਾਈ ਬਾਈ ਦੀ।
ਆ ਦੇ ਆਹ ਹਲਾਈ ਹੱਜੂ ਦੀ ਆ, ਆ ਬਾਈ ਦੀ ਹਲਾਈ ਦੇਖੋ,
ਆ ਦੇ ਬਾਈ ਦੀ ਨਾਕੀ ਸੇਧ ਹੈ।
ਐ ਸਿੱਧੀ ਤੀਰ ਵਰਗੀ। ਇਹ ਹੁੰਦਾ ਮਤਲਬ ਇਹਨੂੰ ਪਤਾ ਨਹੀਂ ਨਾ ਹੈ ਨਾ ਹੱਥ ਲੱਗਿਆ ਵਾ ਨਹੀਂ ਹੈ, ਤਾਂ ਕਰਕੇ ਆ।
ਉਹ ਹੋਰ ਆ ਨਾ, ਮਾੜੀ ਸੈਂਸਿੰਗ ਘੱਟ ਕਰਦਾ ਟਰੈਕਟਰ, ਕੋਈ ਚੱਕਰ ਆ।
ਹਾਂ, ਉਹ ਬਾਈ ਨੇ ਡੰਡਾ ਉੱਪਰ ਪਾਇਆ ਵਾ ਉਹਦੇ, ਸੈਂਸਿੰਗ ਥੱਲੇ ਪੂਰੀ ਕਰਦਾ ਜਿਹੜਾ ਉਹ ਦੇਖੀ ਟਰੈਕਟਰ ਮਗਰ ਨਹੀਂ ਪਾਇਆ ਵਾ, ਉਹ ਚੱਕਰ ਆ।
ਹਾਂ ਹਾਂ
ਹਾਂ, John Deere ਤਾਂ ਲੱਗਦਾ ਨਹੀਂ, ਹੋਰ ਜਮਦੂਤ ਲੱਗਦਾ ਇਹ।
ਹਾਂ, ਆਹ ਦਿਖਾ ਕੇ ਫਾਲੇ ਦੇ ਟਿਕਟੋ ਡਾਂਸ ਕਰ ਰਹੀ ਹੈ।
ਆਹ ਦੇਖੋ ਬਾਲੇ ਕਰਦੇ ਡਿਸਕੋ ਡਾਂਸ।
ਕਮਾ ਕਮਾ ਮਾਰਦਾ ਟਾਇਰਾਂ ਨੂੰ।
ਮੈਂ ਕਹਿੰਦਾ ਹਜੂ ਆਪਾਂ ਵੀ ਇੱਕ ਟਰੈਕਟਰ ਲਈ ਕਰਦੇ ਤਿਆਰ ਇਹ ਆ, ਇੰਜਣ ਰੱਖਣਾ ਇੱਕ
ਹਾਂ, ਕਰਦੇ ਆ ਮਾੜਾ YouTube ਤੇ ਪੈਸਾ ਕਮਾ ਲਈਏ, ਚਾਰ ਪੰਜ ਲੱਖ ਰੁਪਏ ਫੇਰ ਕਰਦੇ ਆ ਹਨਾ।
ਇਨਕਮ ਜੀ ਆ ਜਾਵੇ। ਛੇ ਕਰੋਗੇ। ਹਾਂ, ਪਤਾ ਹੈ ਟਾਇਰ ਟੂਰ ਵੀ ਪਾਉਣੇ ਪੈਣੇ ਨਾ ਆਪਾਂ ਨੂੰ ਫਿਰ,
ਹਲੇ ਅਸੀਂ ਤਾਂ ਗਰੀਬ ਆ ਬਾਈ।
ਗਰੀਬ ਵਾਲੇ ਹਲੇ ਟਾਈਮ ਲੱਗੂ ਹੱਜੂ।
ਇਹ ਕਲੱਚ ਪਲੇਟ ਮੈਨੂੰ ਲੱਗਦਾ ਗ੍ਰੇਡ।
ਤੇਲ ਲੱਗਿਆ ਬਾਈ ਕਹਿੰਦਾ।
ਜੀ। ਇਹ ਇਹਨਾਂ ਪਰ ਟਿੱਪਰ ਹੈ ਵੀਰੇ। ਕਿੰਨੇ ਟਿੱਪਰ ਹੈ ਜੀ ਆਪਣੇ ਕੋਲੇ?
ਆਪਣੇ ਕੋਲ ਦਸ ਟਿੱਪਰ ਹੈ ਬਾਈ।
ਠੀਕ ਹੈ। ਮਸ਼ੀਨਾਂ?
ਮਸ਼ੀਨਾਂ ਦੋ ਪੋਪਲੈਨਾਂ, ਇੱਕ JCB।
ਠੀਕ ਹੈ ਜੀ। ਤੇ ਬਾਈ ਕਿਸੇ ਨੇ ਮਿੱਟੀ ਦਾ ਕੰਮ ਕਰਾਉਣਾ ਹੋਵੇ, ਬਾਈ ਨਾਲ ਸੰਪਰਕ ਕਰ ਲਿਓ। ਬਾਈ ਆਪਣਾ ਨੰਬਰ ਦੱਸ ਦਿਓ ਇੱਕ ਵਾਰੀ, ਫੋਨ ਨੰਬਰ ਬੋਲ ਦਿਓ ਜੀ।
ਅਠਾਸੀ ਸੱਤ ਸੌ ਚੌਵੀ ਉੱਨੀ ਛੇ ਜ਼ੀਰੋ ਨੌ।
ਹਾਂਜੀ। ਅਠਾਸੀ ਸੱਤ ਸੌ ਚੌਵੀ ਉੱਨੀ ਛੇ ਸੌ ਨੌ।
ਹਾਂ,
ਠੀਕ ਹੈ ਜੀ। ਤੇ ਬਾਈ ਕਿਸੇ ਨੇ ਵੀ ਮਿੱਟੀ ਮੁੱਟੀ ਦਾ ਕੰਮ ਕਰਾਉਣਾ ਹੋਵੇ ਕਰਾ ਲਿਓ। ਦੋ ਟਿੱਪਰ ਬਾਈ ਦੇ ਆਹ ਖੜੇ ਆ, ਬਾਕੀ ਉੱਧਰ ਲੱਗੇ ਸੜਕ 'ਪਾ।
ਬਾਕੀ ਹੁਣ ਹੀ ਲਏ ਆ ਨਵੇਂ ਅਜੇ।
ਅੱਛਾ ਜੀ, ਠੀਕ ਹੈ,
ਇਹ ਚਲਾਉਂਦੇ ਬੰਦੇ,
ਹਾਂ, ਹਿੱਸਾ ਪਾਇਆ ਵਾ ਜਾਣੀ ਕਿ।
ਠੀਕ ਹੈ।
ਇਹ ਚਲਾਉਂਦੇ ਦੋ।
ਬਾਈ ਦਾ ਡਰਾਈਵਰ ਪੱਕੇ ਗੱਲ ਝੋਟਿਆਂ ਵਰਗੇ ਜੀ।
ਨਾ ਨਾ, ਡਰਾਈਵਰ ਕਾਹਨੂੰ, ਭਾਈ ਆ ਯਾਰ ਆਪਣੇ ਯਾਰ, ਡਰਾਈਵਰ ਕਾਹਨੂੰ ਹੈ।
ਭਾਈ ਆ ਬਾਈ ਦਾ। ਠੀਕ ਹੈ ਜੀ, ਬਾਈ ਦੇ ਭਾਈ ਆ ਜੀ। ਬਾਕੀ ਉਧਰ ਟਰੈਕਟਰ ਉੱਧਰ ਖੜੇ ਮੋਟਰ ਪਾ, ਤੁਸੀਂ ਦੇਖ ਲਿਓ, ਬਾਅਦ ਮੈਂ ਦਿਖਾਊਂਗਾ ਤੁਹਾਨੂੰ। ਠੀਕ ਹੈ ਜੀ। ਬਾਕੀ ਬਾਈ ਬਾਈ ਦੇ ਸੰਦ ਭਾਂਡੇ ਆ ਖੜੇ ਆ ਜੀ, ਪੋਪਲਾਈਨ, JCB ਤੇ ਦੋ ਕੰਟੇਨਰ ਰੱਖੇ ਉੱਧਰ ਰਾਤ ਨੂੰ ਸੋਹਣੇ ਸੋਹਣੇ ਨੂੰ। ਬਾਈ ਦੀ ਮੋਟਰ ਹੈ। ਠੀਕ ਹੈ ਜੀ। ਬਾਕੀ ਟਿੱਪਰ ਉਹ ਖੜੇ ਆ, ਦੇਖੋ, ਦੋ ਆਏ, ਤਿੰਨ ਆਏ। ਠੀਕ ਹੈ ਜੀ, ਓਕੇ।